ਰਾਜਪੁਰਾ ਸਿਟੀ ਪੁਲਿਸ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਲੈ ਕੇ ਪੂਰੀ ਤਰ੍ਹਾਂ ਅਲਰਟ ਮੂਡ ਵਿੱਚ ਨਜ਼ਰ ਆ ਰਹੀ ਹੈ। ਰਾਜਪੁਰਾ ਦੇ ਕਸਤੂਰਬਾ ਕੰਨਿਆ ਸਕੂਲ ਦੇ ਬਾਹਰ ਉਸ ਸਮੇਂ ਹੁੜਦੰਗ ਮਚਾਉਣ ਵਾਲਿਆਂ ਵਿੱਚੋਂ ਹੜਕੰਪ ਮਚ ਗਿਆ ਜਦੋਂ ਹੀਰਾ ਚੌਂਕ ਅਤੇ ਸਿਟੀ ਪੁਲਿਸ ਦੇ ਐਸਐਚਓ ਗੁਰਸੇਵਕ ਸਿੰਘ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚੇ। ਤੁਸੀਂ ਦੇਖ ਰਹੇ ਹੋ ਰਾਜਪੁਰਾ ਤੋਂ ਪੱਤਰਕਾਰ ਦੀਪਕ ਕੁਮਾਰ ਰਾਜਪੁਰਾ ਦੀ ਖਾਸ ਰਿਪੋਰਟ।
ਪੁਲਿਸ ਵਾਲੇ ਦੇ ਲਈ ਵੀ ਹੈ ਜਿਵੇਂ ਅਜੇ ਨਾਮ ਨਹੀਂ ਹੋਈ ਮੇਰੇ, ਅਜੇ ਤਾਂ ਗੱਡੀ ਪੁਲਿਸ ਵਾਲੇ ਤੋਂ ਲਈ ਵੀ ਹੈ ਜਿਵੇਂ ਉਹਨਾਂ ਦਾ ਲਾਇਆ ਵਾ ਇਹ।
ਹਾਂਜੀ, ਅੱਜ ਸਾਡੇ ਵੱਲੋਂ ਇੱਥੇ ਜਿਹੜਾ ਹੀਰਾ ਚੌਂਕ ਸਰਕਾਰੀ ਸਕੂਲ ਜਿਹੜਾ ਕੰਨਿਆ ਕਾਲਜ, ਅ, ਸਰਕਾਰੀ ਕੰਨਿਆ ਕਾਲਜ ਦੇ ਨਾਲ ਤੇ ਚੌਂਕ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਆ ਤੇ ਜਿਹੜੀ ਇੱਥੇ ਹੁੱਲੜਬਾਜ਼ੀ ਜਿਹੜੀ ਮੰਡੀਰ ਮੋਟਰਸਾਈਕਲਾਂ ਤੇ ਕੋਈ ਵਿਦਆਊਟ ਨੰਬਰ ਪਲੇਟ ਆ ਤੇ ਉਹਨਾਂ ਦੇ ਫੜ ਕੇ ਹੀ ਚਲਾਨ ਕਰ ਰਹੇ ਆ ਜੀ।
ਸਰ, ਹੁਣ ਤੱਕ ਕਿੰਨੇ ਕੁ ਆਪਾਂ ਚਲਾਨ ਕੀਤੇ ਆ?
ਹੁਣ ਤੱਕ ਸਾਡੇ ਜਿਹੜੇ ਇੱਥੇ ਅੱਠ ਚਲਾਨ ਹੋ ਚੁੱਕੇ ਆ ਤੇ ਬਾਕੀ ਜਿਹੜਾ ਸਾਡਾ ਕੰਮ ਜਾਰੀ ਆ ਤੇ ਮੈਕਸਿਮਮ ਚਲਾਨ ਕਰਾਂਗੇ ਤੇ ਜੇ ਕੋਈ ਵਿਦਆਊਟ ਨੰਬਰ ਪਲੇਟ ਕੋਈ ਗੱਡੀ ਆ ਜਾਂ ਮੋਟਰਸਾਈਕਲ ਆ ਜਾਂ ਕੋਈ ਟ੍ਰਿਪਲਿੰਗ ਵਾਲਾ ਜਾਂ ਵਿਦਆਊਟ ਹੈਲਮਟ ਆ, ਉਹ ਅਸੀਂ ਚਲਾਨ ਕਰਾਂਗੇ।
ਸਰ, ਇਸ ਤਰ੍ਹਾਂ ਦੀ ਮੁਹਿੰਮ ਅੱਗੇ ਲਗਾਤਾਰ ਜਾਰੀ ਰਹੂਗੀ ਜੀ?
ਸਾਡੀ ਕੋਸ਼ਿਸ਼ ਆ ਜੀ, ਅਹ ਸਾਨੂੰ ਰਾਜਪੁਰਾ ਵਾਸੀਆਂ ਦਾ ਬੜਾ ਸਹਿਯੋਗ ਮਿਲ ਰਿਹਾ। ਉਮੀਦ ਆ ਇਦਾਂ ਹੀ ਸਹਿਯੋਗ ਮਿਲਦਾ ਰਹੂਗਾ ਤੇ ਸਾਡੀ ਕੋਸ਼ਿਸ਼ ਜਾਰੀ ਹੈ।
ਇਹ ਅੱਜ ਕਿਸੇ ਖਾਸ ਮਕ- ਮਕਸਦ ਨੂੰ ਲੈ ਕੇ ਰੱਖੀ ਗਈ ਸੀ ਕਿ ਜਨਰਲ?
ਨਹੀਂ, ਸਾਡੇ ਵੱਲੋਂ ਜਨਰਲੀ ਡੇਲੀ ਚੌਂਕਾਂ 'ਚ ਲੱਗਣਗੇ ਤੇ ਤੁਹਾਡੇ ਥਰੂ ਮੇਰੀ ਬੇਨਤੀ ਹੈ ਸਾਰਿਆਂ ਨੂੰ ਤੇ ਆਪਣੇ ਬੱਚਿਆਂ ਨੂੰ ਸਮਝਾਓ, ਨੰਬਰ ਪਲੇਟਾਂ ਲਵਾਓ, ਆਰਸੀਆਂ ਰਖਵਾਓ ਕੋਲੇ, ਤਾਂ ਕਿ ਆਪਾਂ ਜਿਹੜੇ ਚੋਰੀ ਕੀਤੇ ਹੋਏ ਮੋਟਰਸਾਈਕਲ ਆ, ਜਿਹੜੇ ਆਪਣੇ ਸ਼ਹਿਰ 'ਚ ਚੋਰੀ ਹੋਏ ਹੋਏ ਆ, ਉਹਨਾਂ ਨੂੰ ਆਪਾਂ ਟ੍ਰੇਸ ਕਰ ਸਕੀਏ।
ਸਰ, ਜਿਸ ਤਰ੍ਹਾਂ ਹੁਣ ਸਕੂਲੀ ਬੱਚੇ ਜਿਹੜੇ ਫਿਲਹਾਲ ਛੁੱਟੀਆਂ ਹੋ ਗਈਆਂ ਨੇ, ਪਰ ਸਕੂਲੀ ਬੱਚੇ ਜ਼ਿਆਦਾ ਆਉਂਦੇ ਨੇ ਜੀ ਵਾਹਨ ਲੈ ਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਜਿਹੜੇ ਬੱਚੇ ਅਹ, ਬਾਲਗ ਨਹੀਂ ਹੈਗੇ, ਛੋਟੇ ਬੱਚੇ ਅਠਾਰਾਂ ਸਾਲ ਤੋਂ ਨੀਚੇ ਆ, ਲਾਇਸੈਂਸ ਵਗੈਰਾ ਨਹੀਂ ਹੈਗਾ, ਕਈਆਂ ਕੋਲ ਆਰਸੀਆਂ ਵੀ ਨਹੀਂ ਹੈਗੀਆਂ, ਕਈ ਨੂੰ ਇਹ ਨਹੀਂ ਪਤਾ ਵੀ ਮੋਟਰਸਾਈਕਲ ਮੇਰਾ ਅਹ, ਇਹ ਜਿਹੜਾ ਮੋਟਰਸਾਈਕਲ ਇਹਦਾ ਮਾਲਕ ਕੌਣ ਆ, ਤੇ ਇਦਾਂ ਦੇ ਮੋਟਰਸਾਈਕਲ ਅਸੀਂ ਇੰਪਾਊਂਡ ਵੀ ਕਰ ਰਹੇ ਹਾਂ।
ਸਰ, ਅੱਜ ਕੋਈ ਬੁਲਟ ਵਗੈਰਾ ਵੀ ਬੌਂਡ ਕੀਤੇ ਆ ਜਿਹੜੇ?
ਨਹੀਂ, ਫਿਲਹਾਲ ਸਾਨੂੰ ਬੁਲਟ ਮੋਟਰਸਾਈਕਲ ਅਜੇ ਕੋਈ ਦੇਖਿਆ ਨਹੀਂ ਇੱਥੇ ਤੇ ਸੁਧਾਰ ਆ ਪਹਿਲਾਂ ਨਾਲੋਂ ਕਾਫੀ ਤੇ ਪਰ ਫਿਰ ਵੀ ਜੇ ਕੋਈ ਇੱਕ ਮੋਟਰਸਾਈਕਲ ਇੱਕ ਮੋਟਰਸਾਈਕਲ ਬੁਲਟ ਦਾ ਅਸੀਂ ਚਲਾਨ ਕੀਤਾ ਤੇ
ਸਰ, ਕੋਈ ਇਸ ਤਰ੍ਹਾਂ ਦਾ ਹੱਥ ਆਇਆ ਜੀ ਆਪਣੇ ਵੀ ਕੋਈ ਚੋਰੀ ਚਾਰੀ ਦਾ ਹੋਵੇ ਜਾਂ ਜਿਵੇਂ ਪਹਿਲਾਂ ਪਿਛਲੇ ਜ਼ਮਾਨੇ ਚੋਰੀਆਂ ਕਾਫੀ ਹੋਈਆਂ ਨੇ?
ਹਾਂ, ਅਸੀਂ ਰੂਟੀਨ ਚੈੱਕ ਕਰਦੇ ਰਹੇ ਨੇ ਕਾਫੀ। ਜੇ ਕਿਸੇ ਦਾ ਮੋਟਰਸਾਈਕਲ ਚੋਰੀ ਵੀ ਹੋਇਆ, ਉਹ ਸਾਡੇ ਨਾਲ ਤਾਲਮੇਲ ਕਰ ਸਕਦੇ ਆ।
ਅੱਜ ਦੀ ਚੈਕਿੰਗ ਦੇ ਵਿੱਚ?
ਫਿਲਹਾਲ ਫਿਲਹਾਲ ਕੋਈ ਨਹੀਂ ਆਇਆ, ਪਰ ਹੋ ਪਾ ਕੋਈ ਕਈ ਵਾਰ ਕੋਈ ਹੱਥ ਲੱਗ ਜਾਂਦਾ ਇਦਾਂ ਦਾ। ਤਾਂ ਹੀ ਅਹ, ਤੁਹਾਡੇ ਥਰੂ ਹੀ ਮੈਂ ਬੇਨਤੀ ਕਰਦਾ ਵੀ ਆਰਸੀ ਹਰੇਕ ਮੋਟਰਸਾਈਕਲ ਦੇ ਨਾਲ ਹੋਣੀ ਚਾਹੀਦੀ ਆ ਤੇ ਆਇਡੈਂਟੀ ਕਾਰਡ ਜਿਹੜਾ ਬੰਦਾ ਨੂੰ ਚਲਾ ਰਿਹਾ ਉਹਦੇ ਕੋਲ ਹੋਣਾ ਚਾਹੀਦਾ, ਤਾਂ ਕਿ ਪਤਾ ਲੱਗ ਸਕੇ ਕਿ ਇਹਦਾ ਮਾਲਕ ਕੌਣ ਆ ਮੋਟਰਸਾਈਕਲ ਦਾ।